ਹਾਂਜੀ ਮਿੱਤਰੋ, ਸਵੇਰ ਦੇ ਵੱਜੇ ਹੋਏ 6 ਤੇ ਆਪਾਂ ਆ ਗਏ ਆਪਣੇ ਗਾਰਡਨ ਵਿੱਚ ਤੇ ਪੂਰੀ ਬਹਾਰ ਹੈ ਗਾਰਡਨ ਵਿੱਚ। ਤੇ ਇਹ ਗਾਰਡਨ ਜਿਹੜਾ ਹਰ ਘਰ ਵਿੱਚ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜਿਹੜੀ ਅੱਜ ਦੀ ਜ਼ਿੰਦਗੀ ਹੈ, ਭੱਜ ਦੌੜ ਵਾਲੀ ਜ਼ਿੰਦਗੀ, ਜਿਹੜੀ ਤੇਜ਼ ਰਫ਼ਤਾਰ ਜ਼ਿੰਦਗੀ ਹੈ, ਇਹਨੂੰ ਕਿਤੇ ਨਾ ਕਿਤੇ ਤਾਂ ਆਪਾਂ ਨੂੰ ਠਹਿਰਾਅ ਦੇਣਾ ਹੀ ਪੈਣਾ। ਤਾਂ ਜਿਹੜਾ ਸਕੂਨ ਇਹਨਾਂ ਪੌਦਿਆਂ ਵਿੱਚ ਮਿਲਦਾ, ਉਹ ਸੰਸਾਰ ਦੇ ਕਿਸੇ ਵੀ ਕੀਮਤੀ ਚੀਜ਼ਾਂ ਜਿਹੜੀਆਂ ਆਪਾਂ ਖਰੀਦ ਸਕਦੇ ਹਾਂ, ਉਹਨਾਂ ਵਿੱਚ ਨਹੀਂ ਮਿਲਦਾ ਜਿਹੜਾ ਇਹਨਾਂ ਵਿੱਚ ਮਿਲਦਾ। ਤਾਂ ਇਹ ਜਿਹੜੇ ਗਾਰਡਨ ਹੈ, ਹਰ ਘਰ ਵਿੱਚ ਹੋਣਾ ਬਹੁਤ ਜ਼ਰੂਰੀ ਹੈ, ਤਾਂ ਕਿ ਆਪਣੀ ਸਿਹਤ ਪ੍ਰਤੀ ਜਾਂ ਆਪਾਂ ਆਪਣੀ ਕੁਦਰਤ, ਨੇਚਰ ਨਾਲ ਜੁੜ ਕੇ ਰਹੀਏ। ਤਾਂ ਇਹ ਤਾਂ ਹੀ ਸੰਭਵ ਹੈ ਜੇ ਆਪਾਂ ਬੂਟੇ ਲਾਵਾਂਗੇ, ਠੀਕ ਹੈ। ਦਰਖਤ ਬਹੁਤ ਅਹਿਮ ਜਿਹੜਾ ਭੂਮਿਕਾ ਨਿਭਾਉਂਦੇ ਨੇ ਇਨਸਾਨ ਦੀ ਜ਼ਿੰਦਗੀ 'ਚ। ਸਾਰੇ ਕਾਇਨਾਤ 'ਤੇ ਹੀ ਇਹਨਾਂ ਦੀ ਬਹੁਤ ਵੱਡੀ ਭੂਮਿਕਾ ਹੈ, ਪਰ ਇਨਸਾਨ ਲਈ ਅੱਜ ਦੀ ਭੱਜ ਦੌੜ ਦੀ ਜ਼ਿੰਦਗੀ ਵਿੱਚ ਇਹ ਬਹੁਤ ਜ਼ਰੂਰੀ ਨੇ। ਤੇ ਇਹ ਜਿਹੜੇ ਗਾਰਡਨ ਨੇ, ਇਹਨਾਂ ਲਈ ਥੋੜ੍ਹੇ ਜਿਹੇ ਆਪਾਂ ਉਪਰਾਲੇ ਕਰਨੇ ਆ। ਜਿਵੇਂ ਆਪਾਂ ਬੂਟੇ ਲਾਉਂਦੇ ਰਹਿੰਦੇ ਹਾਂ, ਤੁਹਾਨੂੰ ਪਿਛਲੀ ਵੀਡੀਓ 'ਚ ਦਿਖਾਇਆ ਸੀ। ਤੇ ਆਹ ਸਾਰੇ ਬੂਟੇ ਆਪਾਂ 10 ਬੂਟੇ ਪਏ ਨੇ ਅਮਰੂਦ, ਅਮਰੂਦ ਦੇ ਪੰਜ ਬੂਟੇ ਪਏ ਨੇ ਤੇ ਇਹ ਹੁਣ ਆਪਾਂ ਲਾਵਾਂਗੇ ਆਪਦੇ ਆਊਟ ਸਾਈਡ, ਜਿਹੜਾ ਬਾਹਰਲਾ ਸਾਈਡ ਹੈ, ਉਧਰਲੇ ਪਾਸੇ ਆਪਾਂ ਇਹ ਲਾ ਦਾਂਗੇ। ਤੇ ਕੁਛ ਕੁ ਜਿੱਥੇ ਆਪਾਂ ਆਪਦੀ ਪ੍ਰੋਫੈਸ਼ਨਲ ਤੌਰ 'ਤੇ ਆਪਣੀ ਡਿਊਟੀ ਹੈ ਤੇ ਉੱਥੇ ਆ ਜਾ ਕੇ ਲਾਉਣੀ ਆ ਆਪਾਂ ਕੁਛ ਬੂਟੇ। ਤਾਂ ਇਹ ਮੇਰੀ ਗੁਜ਼ਾਰਿਸ਼ ਹੈ, ਵਾਰ-ਵਾਰ ਆਪਾਂ ਇੱਕੋ ਹੀ ਬੇਨਤੀ ਕਰਦੇ ਹਾਂ ਵੀ ਜਿੰਨੇ ਕੁ ਸੰਭਵ ਹੋ ਸਕਣ, ਜਿੰਨੀ ਕੁ ਤੁਹਾਡੇ ਕੋਲ ਜਗ੍ਹਾ ਹੈ ਜਾਂ ਜਿੰਨੀ ਸਪੇਸ ਹੈਗੀ ਹੈ, ਤਾਂ ਬੂਟੇ ਵੱਧ ਤੋਂ ਵੱਧ ਲਾਓ ਬਾਈ। ਤਾਂ ਸਵੇਰੇ ਤੁਸੀਂ ਉੱਠ ਕੇ ਜਦੋਂ ਇਹਨਾਂ ਬੂਟਿਆਂ ਦੇ ਰੂਬਰੂ ਹੋਗੇ, ਸੱਚ ਜਾਣਿਓ ਜਿਹੜੀ ਜੰਨਤ ਦੀ ਸੈਰ ਤੁਹਾਨੂੰ ਹੋਇਆ ਕਰੇਗੀ। ਇਹ ਤੁਸੀਂ ਜਦੋਂ ਲਾਓਗੇ ਜਾਂ ਇਹੋ ਜਿਹਾ ਗਾਰਡਨ ਘਰ 'ਚ ਬਣਾਓਗੇ, ਤਾਂ ਉਦੋਂ ਤੁਹਾਨੂੰ ਇਹ ਮਹਿਸੂਸ ਹੋਊਗਾ। ਤਾਂ ਇਹ ਆਪਾਂ ਜਿਹੜੀ ਅੱਜ ਦੀ ਵੀਡੀਓ, ਛੋਟੀ ਜਿਹੀ ਵੀਡੀਓ ਪਾਉਣ ਲੱਗੇ ਸੀ ਇਹਨਾਂ ਪਿਆਰੇ ਪਿਆਰੇ ਪਲਾਂਟਸ, ਇਹਨਾਂ ਬੂਟਿਆਂ 'ਤੇ। ਜੰਮੂ ਵੀ ਹੈ, ਇਹ ਜਾਮਣ ਨੇ ਤੇ ਅਮਰੂਦ, ਇਹ ਆਪਾਂ ਅੱਜ ਲਾ ਦੇਣੇ ਆ। ਤੇ ਕੋਸ਼ਿਸ਼ ਕਰਿਓ, ਸਾਉਣ ਦਾ ਮਹੀਨਾ ਚੱਲ ਰਿਹਾ, ਜਲਦੀ ਤੋਂ ਜਲਦੀ ਜਿਹੜੇ ਨੇ ਇਹ ਬੂਟੇ ਲਾ ਲਓ, ਤਾਂ ਕਿ ਤੁਹਾਨੂੰ ਆਉਣ ਵਾਲੇ ਸਮੇਂ 'ਚ ਜਿਹੜਾ ਇਹ ਬੂਟਿਆਂ ਦੀ ਸ਼ਾਖਾਵਾਂ ਨਿਕਲਣ ਲੱਗ ਜਾਣ ਤੇ ਇਹਨਾਂ ਦੀ ਜਿਹੜੀ ਤੁਸੀਂ ਸੁੰਦਰਤਾ ਤੁਸੀਂ ਆਪਦੀ ਅੱਖਾਂ ਨਾਲ ਮਾਣ ਸਕੋ। ਤੇ ਇੰਨੀ ਕੁ ਵੀਡੀਓ ਸੀ, ਅਗਲੀ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਧੰਨਵਾਦ।